ਦੋ ਦੋਸਤਾਂ ਨੇ ਆਪਣੇ ਖੇਤ ਵਿੱਚੋਂ ਅਸਲੀ ਸਰੋਂ ਦਾ ਤੇਲ ਕੱਢ ਕੇ ਇੱਕ ਕੰਪਨੀ ਸਟਾਰਟ ਕਰ ਦਿੱਤੀ। ਕੰਪਨੀ ਦਾ ਨਾਂ ਹੈ KIRSAAN ਕੰਪਨੀ। ਉਹਨਾਂ ਨੇ ਬਾਜ਼ਾਰ ਹਿਲਾ ਕੇ ਰੱਖ ਦਿੱਤਾ। ਆਓ ਉਹਨਾਂ ਨਾਲ ਕਰੀਏ ਗੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ।
ਹਾਂਜੀ, ਸਾਡਾ ਸਾਰੇ ਦਰਸ਼ਕਾਂ ਵੀਰਾਂ ਨੂੰ ਬੇਨਤੀ ਹੈ ਕਿ ਪਹਿਲਾਂ ਤਾਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ, ਤੇ ਦੂਜੀ ਗੱਲ, ਜਿਸ ਤਰ੍ਹਾਂ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਸਾਡੇ ਕੋਲ ਬਹੁਤ ਦੂਰੋਂ ਦੂਰੋਂ ਲੋਕ ਤੇਲ ਲੈਣ ਆਏ ਨੇ, ਲੁਧਿਆਣੇ ਤੋਂ ਵੀ ਆਏ ਨੇ, ਅੰਮ੍ਰਿਤਸਰ ਤੱਕ ਦੇ ਵੀ ਲੋਕ ਆਏ ਨੇ। ਪਰ ਆਹ ਵੀਡੀਓ ਨੂੰ ਵੀ ਸਾਨੂੰ ਉਮੀਦ ਆ ਵੀ ਤੁਸੀਂ ਬਹੁਤ ਪਿਆਰ ਦਿਓਗੇ। ਪਰ ਤੁਸੀਂ ਅੱਜ ਆਪਣੇ ਨਾਲ ਇੱਕ ਵਾਅਦਾ ਕਰੋ ਕਿ ਅੱਜ ਤੋਂ ਬਾਅਦ ਜਿਹੜੀ ਚੀਜ਼ ਖਾਣੀ ਹੈ, ਅਸਲੀ ਹੀ ਖਾਣੀ ਹੈ, ਕਿਉਂਕਿ ਸਿਹਤ ਬਾਰ-ਬਾਰ ਨਹੀਂ ਮਿਲਦੀ ਹੈਗੀ। ਤੁਹਾਡੇ ਬੱਚਿਆਂ ਦੀ ਸਿਹਤ, ਮਾਂ-ਬਾਪਾਂ ਦੀ, ਤੁਹਾਡੀ ਆਪ ਦੀ, ਸਭ ਦੀ ਸਿਹਤ ਜ਼ਰੂਰੀ ਹੈ। ਇਹ ਦੀਵਾਲੀ ਤੁਸੀਂ ਅਸਲੀ ਹੀ ਤੇਲ ਖਾਣਾ ਤੇ ਸਾਡੀ ਕੰਪਨੀ ਦੇ ਉਰੋਂ ਆ ਕੇ ਲਿਆ ਵੀ ਸਕਦੇ ਹੋ, ਅਸੀਂ ਆਨਲਾਈਨ ਆਰਡਰ ਵੀ ਭੇਜ ਦਾਂਗੇ। ਦੂਜੀ ਗੱਲ, ਜਦ ਵੀ ਤੁਸੀਂ ਦੁਕਾਨਾਂ ਤੇ ਜਾਂਦੇ ਹੋ, ਆਪਾਂ ਨੂੰ ਹੁਣ ਆਪ ਚੁਸਤ ਹੋਣਾ ਪੈਣਾ, ਕਿਉਂਕਿ ਮਿਲਾਵਟ ਬਹੁਤ ਜ਼ਿਆਦਾ ਵੱਧ ਗਈ ਹੈ। ਦੁਕਾਨ ਤੇ ਜਾ ਕੇ ਇਹ ਗੱਲ ਨਾ ਕਿਹਾ ਕਰੋ ਵੀ ਸਾਨੂੰ ਸਰੋਂ ਦਾ ਤੇਲ ਦੇ ਦਿਓ, ਤੁਸੀਂ ਕੰਪਨੀ ਦਾ ਨਾਮ ਲਿਆ ਕਰੋ ਵੀ KIRSAAN ਕੰਪਨੀ ਦਾ ਸਾਨੂੰ ਤੇਲ ਦਿਓ, ਤਾਂ ਵੀ ਇਹ ਅਸਲੀ ਹੈ। ਇਹਦਾ ਇੱਕ ਫਾਇਦਾ ਇਹ ਵੀ ਹੋਊਗਾ ਨਾ ਵੀ ਕੱਲ੍ਹ ਨੂੰ ਦੁਕਾਨਦਾਰ, ਜਿਵੇਂ ਸਾਡਾ ਹੁਣ ਤੇਲ ਬਹੁਤ ਘੱਟ ਦੁਕਾਨਦਾਰਾਂ ਕੋਲ ਆ, ਉਹ ਰੱਖਦੇ ਨਹੀਂ ਹੈਗੇ, ਕਹਿੰਦੇ ਆ ਮਹਿੰਗਾ ਜੀ, ਵਿਕਦਾ ਨਹੀਂ। ਜਾਂ ਤੁਸੀਂ ਜਾ ਕੇ ਤੇਲ ਮੰਗੋਗੇ, ਡਿਮਾਂਡ ਪੈਦਾ ਹੋਊਗੀ, ਉਹ ਸਾਡੇ ਨਾਲ ਸੰਪਰਕ ਕਰਨਗੇ ਤੇ ਅਸੀਂ ਤੇਲ ਉੱਥੇ ਪਹੁੰਚਾ ਦੇਵਾਂਗੇ, ਤੁਹਾਨੂੰ ਵੀ ਲੈਣਾ ਕਰਨਾ ਸੌਖਾ। ਇੱਕ ਗੱਲ ਅਸੀਂ ਹੋਰ ਕਹਿਣਾ ਚਾਹੁੰਦੇ ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਭ ਲੋਕਾਂ ਨੂੰ ਪਤਾ ਲੱਗ ਸਕੇ ਵੀ ਅਸਲੀ ਤੇਲ ਮਿਲਦਾ ਕਿੱਥੋਂ ਹੈ ਤੇ ਕਿਹੜੀ ਕੰਪਨੀ ਅਸਲੀ ਤੇਲ ਪ੍ਰੋਡਕਟ ਵੇਚ ਰਹੀ ਹੈ। ਇਸੇ ਤਰ੍ਹਾਂ ਸਾਡੀ ਹਲਦੀ ਵੀ ਹੈ ਤੇ ਇੱਕ ਪ੍ਰੋਡਕਟ ਅਸੀਂ ਹੋਰ ਐਡ ਕੀਤਾ, ਖਲ। ਇਹ ਜੋ ਕਿਚਨ ਬਾਗਬਾਨੀ ਕਰਦੇ ਆ ਘਰਾਂ ਦੇ ਵਿੱਚ, ਇਹ ਪੌਦਿਆਂ ਦੇ ਜੜ੍ਹਾਂ ਵਿੱਚ ਪੈਂਦੀ ਹੈ, ਇਹ ਵੀ ਤੁਸੀਂ ਸਾਤੋਂ ਲਿਆ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।